ਜਥੇਦਾਰ ਫੇਰ ਆ ਗਏ।
ਕੋਈ ਬਿਮਾਰ ਆ, ਸ਼ਮਾਰ ਆ, ਉਹ ਵੀ ਲਿੰਕ ਸੜਕਾਂ ਦੇ ਲਈ ਖੱਜਲ ਖਰਾਬ ਹੋ ਰਿਹਾ ਹੈਗਾ।
ਕਿਰਪਾਨ ਲੈ ਕੇ ਆਇਆ ਖਾਲਸਾ, ਆਇਆ ਕਿਰਪਾਨ ਲੈ ਕੇ।
ਸਾਰਾ ਸਰਕਾਰੀ ਤੰਤਰ ਇਸ ਕੰਮ ਤੇ ਲਾਇਆ ਹੋਇਆ।
ਬਿਲਕੁਲ ਬਿਲਕੁਲ ਜੀ, ਤਨਖਾਹਾਂ ਹੀ ਇਹ ਕਰਕੇ ਦੇਂਦਾ ਯਾਰ।
ਬਸ।
ਸਾਰੇ ਵੇਖਣ ਦਾ ਆ ਜੀ।
ਹਾਂ, ਸਾਰੇ ਹੁਣ ਸੁਬਾਹ ਦਾ ਇਹੀ ਇਹੀ ਕੰਮ ਇੰਨਾ ਲੋਕੀ ਖੱਜਲ ਕਰ ਰਹੇ ਨੇ। ਗੁਰਬਾਜ ਸਿੰਘ ਇਹੀ ਮੋਬਾਈਲ ਆਇਆ, ਇਹੀ ਮੋਬਾਈਲ ਆਇਆ, ਕਿੰਨੀ ਕੱਟਣੇ ਬਾਰਡਰਾਂ ਦਾ
ਮਨਪ੍ਰੀਤ ਅਲੀ ਤੇ ਅਲੀ ਇਹ ਅਲੀ
ਇਹਦਾ ਲਿਖਣਾ ਨੂੰ ਤਾਂ ਰੈਲੀ
ਇਹ ਤਾਂ ਅਕਾਲੀਆਂ ਦਾ ਹੈ।
ਅਕਾਲੀਆਂ ਦਾ ਹੀ ਕਿਹਾ ਹੈ, ਅਕਾਲੀਆਂ ਦਾ।
ਅਕਾਲੀ ਚੋਰੀ ਚੋਰੀ ਲੰਘਦੇ ਦਿਖਾਈ ਦਿੱਤੇ, ਕਿਉਂਕਿ ਝਾੜੂ ਪਾਰਟੀ ਦੀਆਂ ਬੱਸਾਂ ਨੂੰ ਅੱਗੇ ਜਾਣ ਦਿੱਤਾ ਜਾ ਰਿਹਾ, ਕਿਉਂਕਿ ਪਤਾ ਲੱਗਿਆ ਕਿ ਮਰਾੜ ਕਲਾਂ ਵਾਲੀ ਸਾਈਡ ਤੋਂ ਜਿਹੜੇ ਆ ਇੱਕ ਸਾਬਕਾ ਮੰਤਰੀ ਅਯਾਲੀ ਨਾਮ ਦਾ ਜਿਹੜਾ ਲੁਧਿਆਣੇ ਤੋਂ ਸ਼ਾਇਦ ਲੱਗਦਾ, ਉਹ ਉਹ ਵੀ ਇੱਧਰ ਦੀ ਇੱਕ ਤਰ੍ਹਾਂ ਚੋਰਾਂ ਤਰ੍ਹਾਂ ਦੀ ਲੰਘ ਕੇ ਮੁਕਤਸਰ ਸਾਹਿਬ ਨੂੰ ਰਵਾਨਗੀ ਤੇ ਜਾਂਦੇ ਦਿਖਾਈ ਦਿੱਤੇ।
ਮਤਲਬ ਹਰ ਪਾਸੇ ਦਾ ਰੂਟ ਪਲਾਨ ਬਣਿਆ ਵੀ ਕਿੱਥੇ ਗੁਰਦੁਆਰੇ ਜਾਣਾ, ਉਸ ਹਿਸਾਬ ਨਾਲ ਉਸ ਹਿਸਾਬ ਨਾਲ ਅਸੀਂ ਕਰ ਤੁਸੀਂ ਫਿਰ ਸੰਗਤ ਨੂੰ ਦੱਸ ਦਿਓ ਨਾ ਮਾੜਾ ਜਿਹਾ ਵੀ ਆਹ ਸਾਰੇ ਦੱਸ ਰਹੇ ਯਾਰ, ਸਾਰਿਆਂ ਨੂੰ ਦੱਸ ਰਹੇ ਆ, ਜਿਹੜਾ ਆਉਂਦਾ ਜਿਹੜਾ ਰਾਹ ਪੈਂਦਾ ਦੱਸ ਹੀ ਰਹੇ।
ਮੈਂ
ਵੇਖੋ ਕੋਈ ਹਾਲ ਆ ਯਾਰ ਇਹਨਾਂ ਦਾ। ਇਹ ਤਾਂ ਹੁਣ ਟਿਕੇ ਨਹੀਂ ਤਾਂ ਇਹਨਾਂ ਨੇ ਜੀਣਾ ਹਰਾਮ ਕਰਤਾ ਲੋਕਾਂ ਦਾ ਭੈਣ। ਕਿਸੇ ਨੂੰ ਇਸ਼ਨਾਨ ਵਾਲੇ ਨੂੰ ਟੱਪਣ ਹੀ ਨਹੀਂ ਦਿੱਤਾ ਇਹਨਾਂ ਨੇ ਤੜਕੇ ਦਾ।
ਖਾਲਸੇ ਵਿੱਚ ਅਤੇ ਸ਼ਾਇਦ ਪੰਜਾਬ ਪੁਲਿਸ ਦੇ ਕਰਮਚਾਰੀਆਂ ਵਿੱਚ ਥੋੜ੍ਹੀ ਜਿਹੀ ਤਲਖੀ ਵਧਾਈ ਦੇਖਣ ਨੂੰ ਦਿਖਾਈ ਦਿੱਤੀ, ਕਿਉਂਕਿ ਉਹਨਾਂ ਨੂੰ ਇਹ ਸ਼ੱਕ ਪੈਂਦਾ ਸੀ ਕਿ ਸਾਡੀ ਜਿਹੜੀ ਪੰਥ ਦੀਆਂ ਬੱਸਾਂ ਉਹਨਾਂ ਨੂੰ ਟੱਪਣ ਨਹੀਂ ਦਿੱਤਾ ਜਾ ਰਿਹਾ। ਪਰ ਮੇਰੇ ਖਿਆਲ ਦੇ ਵਿੱਚ ਤਾਂ ਪੁਲਿਸ ਆਪਣੀ ਡਿਊਟੀ ਕਰ ਰਹੀ ਆ। ਲੱਗਦਾ ਖਾਲਸਿਆਂ ਦੀ ਸੰਤੁਸ਼ਟੀ ਹੋ ਗਈ, ਮਹਿਸੂਸ ਹੋਈ, ਜਿਵੇਂ ਕਿ ਆਪਣੀਆਂ ਬੱਸਾਂ ਲੰਘਦੀਆਂ ਦਿਸੀਆਂ, ਖਾਲਸੇ ਰਵਾਨਗੀ ਕਰ ਚੁੱਕੇ ਇਸ ਇਸ ਜਗ੍ਹਾ ਤੋਂ।
ਉਹ ਮੋੜੋ ਮੋੜੋ, ਹਾਂ ਦਾ ਮੋੜੋ।